ਪੇਂਡੂ ਵਿਰਾਸਤੀ ਖੇਡਾਂ ਦੀ ਰੂਹ ਸਮਝੀਆਂ ਜਾਂਦੀਆਂ ਬੈਲ ਗੱਡੀਆਂ ਦੀਆਂ ਦੌੜਾਂ ਇੱਕ ਦਹਾਕੇ ਤੋਂ ਵੱਧ ਸਮੇਂ ਤੋਂ ਬੰਦ ਰਹਿਣ ਮਗਰੋਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਇਹਨਾਂ ਦੌੜਾਂ ਨੂੰ ਸ਼ੁਰੂ ਕਰਨ ਦਾ ਰਸਮੀ ਐਲਾਨ ਕਰ ਦਿੱਤਾ। ਪਰ ਇਹ ਦੌੜਾਂ ਸ਼ੁਰੂ ਕਰਨ ਲਈ ਵਿਧਾਨ ਸਭਾ ਦਾ ਭੇਜਿਆ ਮਤਾ ਰਾਜਪਾਲ ਤੋਂ ਹੋ ਕੇ ਹੁਣ ਰਾਸ਼ਟਰਪਤੀ ਕੋਲ ਮਨਜ਼ੂਰੀ ਲਈ ਪਿਆ ਹੈ। Punjab Animal and Cruelty Prevention Punjab ਸੋਧ ਐਕਟ ਨੂੰ ਰਾਸ਼ਟਰਪਤੀ ਤੋਂ ਪ੍ਰਵਾਨਗੀ ਮਿਲਣ ਤੋਂ ਬਾਅਦ ਹੀ ਇਹ ਖੇਡਾਂ ਮੁੜ ਸ਼ੁਰੂ ਹੋਣਗੀਆਂ। ਇਹ ਮਨਜ਼ੂਰੀ ਮਿਲਣ ਤੋਂ ਪਹਿਲਾਂ ਹੀ ਪੰਜਾਬੀਆਂ ਨੇ ਇੱਕ ਤਰ੍ਹਾਂ ਨਾਲ ਅੱਜ ਕੰਮ ਚੱਕਤਾ। ਆਹ ਰਾਸ਼ਟਰਪਤੀ ਤੋਂ ਮਨਜ਼ੂਰੀ ਮਿਲਣੀ ਬਾਕੀ ਹੋਣ ਦੀ ਜਾਣਕਾਰੀ ਵੀ ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ ਹੀ ਜਨਤਕ ਤੌਰ ਉੱਤੇ ਦਿੱਤੀ। ਪਰ ਨਾਲ ਹੀ ਉਹਨਾਂ ਆਖਿਆ ਕਿ ਇਹ ਫਾਰਮੈਲਿਟੀ ਹੈ ਜੋ ਜਲਦ ਪੂਰੀ ਹੋ ਜਾਏਗੀ। ਇਹ ਐਲਾਨ ਪਿੰਡ ਮਹਿਮਾ ਸਿੰਘ ਦੇ ਜਿਹੜੇ ਸਟੇਡੀਅਮ ਤੋਂ ਹੋਇਆ, ਉਹ ਪੇਂਡੂ ਖੇਡਾਂ ਭਾਵ mini ਓਲੰਪਿਕਸ ਲਈ ਜਾਣੇ ਜਾਂਦੇ kila raipur sports ਸਟੇਡੀਅਮ ਤੋਂ ਬਹੁਤਾ ਦੂਰ ਨਹੀਂ ਸੀ। ਇਸ ਬਾਰੇ ਖਬਰਾਂ ਤਾਂ ਤੁਸੀਂ ਹੋਰ ਚੈਨਲਾਂ ਉੱਤੇ ਦੇਖ ਲਈਆਂ ਹੋਣਗੀਆਂ ਜਾਂ ਦੇਖ ਲਓਗੇ, ਪਰ ਅਸੀਂ ਤੁਹਾਨੂੰ ਮੁੱਖ ਮੰਤਰੀ ਦੀ ਆਮਦ ਮੌਕੇ ਇੱਕ ਬੰਦੇ ਦਾ ਭਾਸ਼ਣ ਸੁਣਾਉਣਾ ਚਾਹੁੰਦੇ ਹਾਂ। ਲੱਖਾਂ ਲੋਕਾਂ ਵਿੱਚ ਕੁਝ ਇੱਕ ਹੀ ਅਜਿਹੇ ਕਲਾਕਾਰ ਹੁੰਦੇ ਨੇ ਜੋ ਆਪਣੀ ਛਾਪ ਛੱਡ ਜਾਂਦੇ ਨੇ। ਬੈਲ ਗੱਡੀਆਂ ਦੀਆਂ ਦੌੜਾਂ ਕਰਵਾਉਣ ਵਾਲੀ ਐਸੋਸੀਏਸ਼ਨ ਨਾਲ ਜੁੜੇ ਹੋਏ upinderjit ਸਿੰਘ vicky ਨੇ ਸਟੇਜ ਉੱਤੇ ਮੁੱਖ ਮੰਤਰੀ ਦੀ ਹਾਜ਼ਰੀ ਵਿੱਚ ਇੱਕ ਭਮੱਕੜ ਬਣ ਕੇ ਜਿਹੜੀਆਂ ਗੱਲਾਂ ਕੀਤੀਆਂ, ਉਸ ਨਾਲ ਹਾਜ਼ਰ ਲੋਕ ਤਾਂ ਖੁਸ਼ ਹੋਏ ਹੀ, ਨਾਲ ਹੀ ਸਟੇਜ ਉੱਤੇ ਮੌਜੂਦ ਮੁੱਖ ਮੰਤਰੀ ਭਗਵੰਤ ਮਾਨ ਸਮੇਤ ਹੋਰ ਮੰਤਰੀ ਅਤੇ aam aadmi party ਦੇ ਆਗੂ ਵੀ ਗਦਗਦ ਹੋ ਉੱਠੇ। ਵੈਸੇ ਮੁੱਖ ਮੰਤਰੀ ਸੋਚਦੇ ਹੋਣੇ ਆ ਬਈ ਕਲਾਕਾਰ ਇਕੱਲੇ ਉਹੀ ਨਹੀਂ, ਇੱਥੇ ਤਾਂ ਆਹ ਬੰਦਾ ਵੀ ਘੱਟ ਨਹੀਂ। vicky ਦਾ ਇਹ ਦਿਲਚਸਪ ਅਤੇ ਹਸਾਉਣ ਵਾਲਾ ਭਾਸ਼ਣ ਸੁਣਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਬੈਲ ਗੱਡੀਆਂ ਦੀਆਂ ਦੌੜਾਂ ਦੇ ਨਾਲ ਹੀ ਸ਼ਿਕਾਰੀ ਕੁੱਤਿਆਂ ਦੀਆਂ ਦੌੜਾਂ ਅਤੇ kabooterbazi ਦੇ ਮੁਕਾਬਲੇ ਕਰਵਾਉਣ ਦੀ ਵੀ ਖੁੱਲ੍ਹ ਮੰਗੀ ਗਈ। kabooterbazi ਬਾਰੇ ਲੋਕਾਂ ਦੀ ਵੱਖ-ਵੱਖ ਰਾਏ ਹੈ। ਕੁਝ ਲੋਕ ਇਸ ਉੱਤੇ ਪਾਬੰਦੀ ਜਾਰੀ ਰੱਖਣ ਦੇ ਹੱਕ ਵਿੱਚ ਨੇ ਅਤੇ ਕਈ ਚਾਹੁੰਦੇ ਨੇ ਕਿ ਕੋਈ ਰੋਕ-ਟੋਕ ਨਹੀਂ ਹੋਣੀ ਚਾਹੀਦੀ। ਭਗਵੰਤ ਮਾਨ ਵੈਸੇ ਇਸ ਮੌਕੇ ਇੱਕ ਤਰ੍ਹਾਂ ਨਾਲ kabooterbazi ਨੂੰ ਉਤਸ਼ਾਹਤ ਕਰਦੇ ਨਜ਼ਰ ਆਏ। ਉਹਨਾਂ ਆਪਣੇ ਇੱਕ ਕਬੂਤਰਬਾਜ਼ ਦੋਸਤ ਦੀ ਕਹਾਣੀ ਸੁਣਾਈ। ਕਹਿੰਦੇ ਉਹ ਸਾਰਾ ਦਿਨ ਕਬੂਤਰਾਂ ਦੇ ਖੁੱਡੇ ਮੂਹਰੇ ਬੈਠਾ ਰਹਿੰਦਾ। ਉਸ ਦੀ ਮਾਂ ਨੇ ਉਲਾਂਭਾ ਦਿੱਤਾ ਕਿ ਇਸ ਨੂੰ ਸਮਝਾਵਾਂ ਕਿ ਦੁਨੀਆਦਾਰੀ ਬਾਰੇ ਵੀ ਦੇਖੇ, ਤਾਂ ਮੁੱਖ ਮੰਤਰੀ ਦਾ ਜਵਾਬ ਸੀ ਕਿ ਇਹਦੀ ਇਹੋ ਦੁਨੀਆ ਹੈ, ਇਸ ਨੂੰ ਇਸੇ ਵਿੱਚ ਖੁਸ਼ ਰਹਿਣ ਦਿਓ। ਪਹਿਲਾਂ ਮੁੱਖ ਮੰਤਰੀ ਨੂੰ ਦੇਖੋ, ਉਹ ਨੀਲੀ ਛਤਰੀ ਵਾਲੇ ਦੀ ਗੱਲ ਕਰਦੇ ਹੋਏ ਕਬੂਤਰਾਂ ਦੀ ਛਤਰੀ ਦੀ ਕੀ ਗੱਲ ਕਰ ਗਏ।
ਮੁਹੰਮਦ ਸਦੀਕ ਜੀ ਦਾ ਗਾਣਾ ਸੁਣਦੇ ਹੁੰਦੇ ਸੀ, ਬੱਗੀ ਤਿੱਤਰੀ ਕਮਾਦੋਂ ਨਿਕਲੀ, ਉੱਡਦੀ ਨੂੰ ਬਾਜ ਪੈ ਗਿਆ। ਉਹਦੇ ਵਿੱਚ ਇੱਕ ਹੋਰ ਲਾਈਨ ਆਉਂਦੀ ਹੈ, ਅਸੀਂ ਛਤਰੀ ਹਿਲਾਈ ਤੇ ਉਹ ਪੈਰ ਕੱਢ ਗਈ। ਤੁਸੀਂ ਅੱਜ ਛਤਰੀਆਂ ਲੈ ਕੇ ਆਏ ਹੋ ਔਰ ਆਪਾਂ ਕਹਿੰਦੇ ਹਾਂ ਨੀਲੀ ਛਤਰੀ ਵਾਲਾ। ਮੈਂ ਨੀਲੀ ਛਤਰੀ ਵਾਲੇ ਅੱਗੇ ਅਰਦਾਸ ਕਰਦਾ, ਤੁਹਾਡੀਆਂ ਛਤਰੀਆਂ ਜਲਦੀ ਚਿੱਟੀਆਂ ਕਬੂਤਰਾਂ ਤੇ ਕਬੂਤਰਾਂ ਨਾਲ ਭਰੀਆਂ ਹੋਣਗੀਆਂ। ਇਸੇ ਤਰ੍ਹਾਂ ਹੀ ਕਬੂਤਰਾਂ ਦਾ ਮੇਰੇ ਦੋ ਤਿੰਨ ਦੋਸਤ ਨੇ, ਉਹਨਾਂ ਕੋਲ ਕਬੂਤਰ ਨੇ, ਬਦਾਮ, ਹੋਰ ਪਤਾ ਨਹੀਂ ਕੀ ਕੀ, ਮਤਲਬ ਖੁੱਡੇ ਦੇ ਕੋਲ ਹੀ ਬੈਠੇ ਰਹਿੰਦਾ ਉਹ, ਉਹਨੂੰ ਹੋਰ ਦੁਨੀਆ ਦੀ ਸੁਰਤ ਹੀ ਹੈ ਨਹੀਂ। ਉਹਦੇ ਘਰ ਦੇ ਮੈਨੂੰ ਕਹਿੰਦੇ ਨੇ, ਪੁੱਤ ਥੋੜ੍ਹਾ ਜਿਹਾ ਸਮਝਾ ਦੁਨੀਆਦਾਰੀ। ਮੈਂ ਕਿਹਾ ਇਹਦੀ ਦੁਨੀਆਦਾਰੀ ਇੱਥੇ, ਇਹਨੂੰ ਇਹ ਚੋਂ ਦੁਨੀਆ ਦਿਖੀ ਜਾਂਦੀ ਹੈ, ਇਹ ਦੁਨੀਆਦਾਰੀ ਹੈ। ਦੁਨੀਆਦਾਰੀ ਹੋਰ ਕੀ ਹੈ? ਕਿਸੇ ਨੂੰ ਕਿਤੋਂ ਰੱਬ ਦਿਖੀ ਜਾਂਦਾ, ਕਿਸੇ ਨੂੰ ਕਿਸੇ ਚੋਂ ਰੱਬ ਦਿਖੀ ਜਾਂਦਾ। ਦਿਖੀ ਜਾਣ ਦੋ, ਹਰੇਕ ਦਾ ਆਪਣਾ ਆਪਣਾ। ਕਿਆ ਕਿਆ ਪਤਾ ਕਿਸ ਭੇਸ ਮੇ ਨਾਰਾਇਣ ਮਿਲ ਜਾਏ। ਕੀ ਪਤਾ ਕੋਈ ਕਿਸੇ ਬੇਜ਼ਬਾਨ ਨੇ ਰਾਹੀਂ ਰੱਬ ਤੁਹਾਡੇ ਘਰੇ ਆਵੇ। ਪੇੜਾ ਵੀ ਤਾਂ ਦਿੰਨੇ ਆ ਗਊ ਨੂੰ ਕਿ ਭਾਈ ਬੇਜ਼ਬਾਨ ਹੈ, ਉਹ ਆ ਕੇ ਖੜ ਜਾਂਦੀ ਹੈ ਘਰ ਮੂਹਰੇ, ਉਹਨੂੰ ਪੇੜਾ ਦੇ ਦਿੰਦੇ, ਗਾਹਾਂ ਤੁਰ ਪੈਂਦੀ। ਕੀ ਪਤਾ ਰੱਬ ਕਿੱਥੇ ਵਸਦਾ। ਸੋ ਅਸੀਂ ਇਹ ਬਿੱਲ ਲੈ ਕੇ ਆਏ। ਬਿੱਲ ਆਪਾਂ ਸਰਬਸੰਮਤੀ ਨਾਲ ਵਿਧਾਨ ਸਭਾ ਚੋਂ ਪਾਸ ਹੋ ਗਿਆ ਤੇ ਉਹ ਤੋਂ ਬਾਅਦ ਉਹ ਰਾਜਪਾਲ ਕੋਲ ਚਲਾ ਗਿਆ। ਰਾਜਪਾਲ ਸਾਹਿਬ ਨਾਲ ਮੈਂ ਗੱਲ ਕੀਤੀ, ਉਹਦਾ ਇੱਕ ਫਾਰਮੈਲਿਟੀ ਹੈ ਇੱਕ ਬਸ, ਰਾਸ਼ਟਰਪਤੀ ਜੀ ਕੋਲ ਚਲਾ ਗਿਆ। ਰਾਸ਼ਟਰਪਤੀ ਜੀ ਕੋਲੋਂ ਸਾਈਨ ਹੋ ਕੇ ਜਿਸ ਦਿਨ ਆ ਗਿਆ, ਉਸੇ ਦਿਨ ਤੁਸੀਂ ਆਪਣੇ ਨਾਰੇ ਬੱਗੇ ਸ਼ਿੰਗਾਰ ਲਿਓ ਬਸ। ਇੱਕ ਥੋੜਾ ਜਿਹਾ ਕਲੌਜ਼ ਉਹਦੇ ਵਿੱਚ ਪਾਇਆ ਹੋਇਆ, ਉਹਦੇ ਨਾਲ ਤੁਸੀਂ ਸਹਿਮਤ ਵੀ ਹੋਵੋਗੇ ਸ਼ਾਇਦ, ਕਿ ਜਿਸ ਵੇਲੇ ਬੈਲ ਗੱਡੀਆਂ ਦੀ ਦੌੜ ਹੋਊਗੀ, ਉਸ ਵੇਲੇ ਜਿਹੜਾ ਗੱਡੀ ਤੇ ਬੈਠਾ ਉਹਦੇ ਹੱਥ 'ਚ ਪੁਰਾਣੀ ਡੰਡਾ ਜਾਂ ਆਰ ਨਹੀਂ ਹੋਣੀ ਚਾਹੀਦੀ। ਸ਼ਾਬਾਸ਼ੇ ਦੇ ਕੇ ਭਜਾਉਣੇ ਆ ਬਸ।
ਖੈਰ, ਤੁਸੀਂ ਤਾਂ vicky ਦੇ ਭਾਸ਼ਣ ਦਾ ਸਵਾਦ ਲੈਣ ਲਈ ਬੈਠੇ ਸੀ, ਫਿਰ ਇਸ ਵਿੱਚ ਹੋਰ ਕੀ ਭੂਮਿਕਾ ਬੰਨ੍ਹਣੀ, ਸਿੱਧਾ ਉਧਰ ਹੀ ਚੱਲਦੇ ਹਾਂ। ਪਰ ਤੁਸੀਂ ਕਹਿਣਾ ਕਿ ਮੁੱਖ ਮੰਤਰੀ ਦੇ ਪੈਂਚਰ ਲਾਉਣ ਵਾਲੀ ਗੱਲ ਤਾਂ ਆਈ ਨਹੀਂ, ਸੋ ਇੱਕ ਝਲਕ ਇਹ ਵੀ ਦੇਖ ਲਓ। ਤੁਹਾਨੂੰ ਯਾਦ ਹੋਣਾ ਕਿ ਜਦੋਂ ਚਰਨਜੀਤ ਸਿੰਘ ਚੰਨੀ ਤਿੰਨ ਮਹੀਨੇ ਲਈ ਮੁੱਖ ਮੰਤਰੀ ਬਣੇ ਸੀ ਤਾਂ ਕਿਆ ਬਾਤਾਂ ਹੋਈਆਂ। ਕਈ ਛੋਟੇ ਕੰਮ ਜਾਣਦੇ ਹੋਣ ਤੋਂ ਉਹਨਾਂ ਦੇ ਬੱਕਰੀਆਂ ਚੋਣ ਤੱਕ ਦੀ ਖੂਬ ਚਰਚਾ ਹੋਈ। ਤੇ ਹੁਣ ਵਾਲੇ ਮੁੱਖ ਮੰਤਰੀ ਭਗਵੰਤ ਮਾਨ ਤਾਂ ਸਾਈਕਲ ਦੀਆਂ ਟਿਊਬਾਂ ਨੂੰ ਪੈਂਚਰ ਲਾਉਣ ਦਾ ਫਾਰਮੂਲਾ ਦੱਸੀ ਜਾਂਦੇ ਨੇ, ਨਾਲੇ ਕਹਿੰਦੇ ਨੇ ਕਿ ਬਾਕੀ ਦੇ ਵਿਰੋਧੀਆਂ ਨੂੰ ਤਾਂ ਪੈਂਚਰ ਹੀ ਨਹੀਂ ਲਾਉਣਾ ਆਉਂਦਾ।
ਉਹ ਇਹਨਾਂ ਨੇ ਕਦੇ ਹਲਾਈਆਂ ਪਾਈਆਂ ਹੋਣ ਤਾਂ ਪਤਾ ਲੱਗੇ ਇਹਨਾਂ ਨੂੰ। ਇਹ ਕਦੇ ਇਹਨਾਂ ਨੇ ਬਲਦ ਜੋੜੇ ਹੋਣ ਗੱਡੇ 'ਚ ਤਾਂ ਪਤਾ ਲੱਗੇ ਵੀ ਜੂਲਾ ਕੀ ਹੁੰਦਾ, ਪੰਜਾਲੀ ਕੀ ਹੁੰਦੀ ਹੈ। ਇਹ ਤਾਂ ਹੁਣ ਰਾਜੇ ਨੇ, ਵੱਡੇ ਨੇ, ਗਨਮੈਨਾਂ ਨਾਲ ਸਕੂਲ ਜਾਂਦੇ ਰਹੇ ਨੇ।
ਬਹੁਤ ਗਨਮੈਨਾਂ ਨਾਲ ਹੀ ਫਿਰਦੇ ਰਹੇ ਨੇ, ਬਹੁਤ ਬਾਪੂਆਂ ਨੇ ਪਤਾ ਨਹੀਂ ਕੁਛ ਕੁਛ ਬਣਾ ਤੇ ਫੇਰ ਫੇਰ ਗਨਮੈਨਾਂ ਨਾਲ। ਇਹਨਾਂ ਨੂੰ ਤਾਂ ਕੁਛ ਨਹੀਂ ਪਤਾ, ਇਹਨਾਂ ਨੂੰ ਇਹ ਤਾਂ ਉਹੀ ਬਸ ਗੇੜੇ ਜਿਹੇ ਦਿੰਦੇ ਫਿਰਦੇ ਆ ਇੱਥੇ। ਆਪਾਂ ਆਪਣਾ ਰਗੜਾਈ ਕੀਤੀ ਆ ਰੱਬ ਨੇ ਰੇਤੀ ਲਾ ਲਾ ਕੇ। ਅੱਧਿਆਂ ਤੋਂ ਵੱਧ ਤਾਂ ਆਪਾਂ ਪੈਂਚਰ ਲਾ ਲੈਂਦੇ ਯਾਰ। ਤੁਸੀਂ ਸ਼ਰਤ ਲਾ ਲਓ, ਇਹਨਾਂ ਨੂੰ ਪੁੱਛੋ ਪੈਂਚਰ ਵਾਸਤੇ ਵਰਤਿਆ ਕੀ ਕੀ ਜਾਂਦਾ। ਸਾਈਕਲ ਤੁਹਾਡੇ ਕੋਲੇ ਹੋਵੇ, ਪੈਂਚਰ ਦਾ ਸਮਾਨ ਵੀ ਹੋਵੇ, ਸੋਲੂਸ਼ਨ ਵੀ ਹੈ, ਬੱਠਲ ਵੀ ਹੈ ਪਾਣੀ ਵਾਸਤੇ, ਠੀਕ ਹੈ, ਖੋਲਣ ਵਾਲਾ ਉਹ ਜਿਹੜਾ ਪਾਨਾ ਉਹ ਵੀ ਹੈਗਾ। ਹਨੇਰਾ, ਕਿਵੇਂ ਪੈਂਚਰ ਲਾਉਂਗੇ ਜੀ? ਮੈਂ ਲਾਇਆ ਹੋਇਆ ਜੀ। ਪੰਪ ਨਾਲ ਹਵਾ ਭਰ ਲੋ, ਹਨੇਰੇ 'ਚ ਪਤਾ ਲੱਗਣਾ ਨਹੀਂ ਹੈਗਾ, ਬੱਠਲ 'ਚ ਕੁਛ, ਬੱਠਲ ਦਾ ਕੋਈ ਫਾਇਦਾ ਨਹੀਂ। ਟਿਊਬ ਨੂੰ ਕੰਨ ਕੋਲੇ ਘੁਮਾਈ ਜਾਓ, ਜਿੱਥੇ ਜੇ ਥੋੜੀ ਹਵਾ ਜੀ ਕੰਨ 'ਚ ਪਈ ਉੱਥੇ ਉਂਗਲ ਰੱਖ ਲਓ, ਬਰੇਕ ਮਾਰ ਮਾਰ ਕੇ ਸਲੋਸ਼ਨ ਲਾ ਕੇ ਚੱਲ ਮੇਰੇ ਭਾਈ। ਪਤਾ ਹੋਊਗਾ ਇਹਨਾਂ ਨੂੰ? ਆਹ ਫਰਕ ਆ ਬਸ ਇਹਨਾਂ ਦਾ ਤੇ ਆਪਣਾ, ਇਹਨਾਂ ਦੇ ਕਾਨੂੰਨਾਂ ਦਾ ਤੇ ਆਪਣੇ ਕਾਨੂੰਨਾਂ ਦਾ ਆਹ ਫਰਕ ਆ ਬਸ।
ਆਓ ਹੁਣ ਸਿੱਧਾ vicky ਦਾ ਮਸਾਲੇਦਾਰ ਭਾਸ਼ਣ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ।
ਕੀ ਖਿਆਲ ਆ ਮੁੱਖ ਮੰਤਰੀ ਸਾਹਿਬ? ਤੁਹਾਨੂੰ ਸਹੁੰ ਆ ਮੁੱਖ ਮੰਤਰੀ ਸਾਹਿਬ ਦੀ, ਇੱਕ ਵਾਰੀ ਤਾੜੀਆਂ ਕੱਢ ਕੇ ਮਾਰ ਦਿਓ। ਮੈਨੂੰ ਲੱਗਦਾ ਕਈ ਭੁਲੇਖਾ ਖਾ ਕੇ ਵੀ ਕੈਪਟਨ ਅਮਰਿੰਦਰ ਸਿੰਘ ਆਪਣੇ ਵਾਲੇ ਦੀ ਆ। ਇਨਕਲਾਬ, ਇਨਕਲਾਬ, ਪੰਜਾਬ ਸਰਕਾਰ। ਮੁੱਖ ਮੰਤਰੀ ਸਾਹਿਬ, ਸੱਚੀ ਹਜੇ ਸਾਡੇ ਵਰਗੇ ਹੀ ਹੋ ਤੁਸੀਂ? ਥੋੜੀਆਂ ਜੀਆਂ ਇਹ ਤਾਂ ਪੰਨੂ ਸਾਹਿਬ ਨੇ ਨਹੀਂ ਸਾਨੂੰ ਕਿੱਥੇ ਆਉਣ ਦੇਣਾ ਸੀ। ਇਹ ਸਾਰੀ ਵਿਰਾਸਤ ਪਹੁੰਚੀ ਆ ਜਿਹੜੀ ਪਿਛਲੇ ਬਹੁਤੇ ਸਾਲਾਂ ਤੋਂ ਵਿਧਾਨ ਸਭਾ ਦੀਆਂ ਕਦੇ ਪੌੜੀਆਂ ਉੱਤਰ ਗਏ, ਕਦੇ ਚੜ੍ਹ ਗਏ, ਕਿਉਂਕਿ ਉਹਨਾਂ ਨੂੰ ਕਿਸੇ ਨੂੰ ਪਤਾ ਨਹੀਂ ਸੀਗਾ ਵੀ ਠੋਕਰ ਕੀ ਹੁੰਦੀ ਆ। ਉਹਨਾਂ ਤਾਂ ਲੈਂਡ ਕਰੂਜ਼ਰਾਂ ਦਾ ਪਤਾ ਸੀਗਾ, ਤੁਹਾਨੂੰ ਪਤਾ ਸੀ ਵੀ ਬਲਦਾਂ ਦੀਆਂ ਗਲ ਦੇ ਵਿੱਚ ਟੱਲੀਆਂ ਕੀ ਹੁੰਦੀਆਂ ਨੇ, ਤੁਹਾਨੂੰ ਪਤਾ ਸੀ ਵੀ ਜੂੜਾ ਕੀ ਹੁੰਦਾ ਵਾ, ਤੁਹਾਨੂੰ ਪਤਾ ਵੀ ਕਿਸਾਨ ਕੀ ਹੁੰਦਾ ਵਾ। ਇਹ ਲੰਬੇ ਸਮੇਂ ਦਾ ਇਹ ਮਸਲਾ ਚੱਲਿਆ ਆਉਂਦਾ ਸੀ। ਤੁਹਾਨੂੰ ਪਤਾ ਵੀ ਸ਼ਿਕਾਰੀ ਕੁੱਤੇ ਕਿਵੇਂ ਭੱਜਦੇ ਆ, ਤੁਹਾਨੂੰ ਪਤਾ ਵੀ ਆਹ ਛਤਰੀਆਂ ਕਿਵੇਂ ਬੁੜਕਦੀਆਂ।
ਆਵਾਜ਼ ਘੱਟ ਆਈ ਅੱਜ, ਪ੍ਰਸ਼ਾਸਨ ਦੀ ਪਰਵਾਹ ਨਾ ਕਰੋ, ਆਪਣੇ ਵਰਗੇ ਹੀ ਬੈਠੇ ਆ। ਮੁੱਖ ਮੰਤਰੀ ਸਾਹਿਬ ਇੱਕ ਵਾਰੀ ਖੜੇ ਹੋ ਕੇ ਫੇਰ ਧੰਨਵਾਦ ਕਰਿਆ। ਐਦੂ ਪਰੇ ਤਾਂ ਨਹੀਂ ਕੁਛ, ਥੋੜੀਆਂ ਥੋੜੀਆਂ ਮੰਗਾਂ ਨੇ। ਪੰਨੂ ਸਾਹਿਬ ਕਹਿੰਦੇ vicky ਜਿਹੜਾ ਕੁਛ ਬੋਲਣਾ ਬੋਲੀ ਚੱਲੀ, ਮੇਰਾ ਪਿੰਡ ਗੁੱਜਰਵਾਲ ਆ ਬਈ, ਇਹਨਾਂ ਨੇ ਨਹੀਂ ਤਾਂ ਸਾਤੋਂ ਖੋਹ ਲਿਆ ਸੀ ਸਾਰਾ ਕੁਛ ਹੀ, ਵੀ ਸਰਕਾਰ ਦੇ ਕਰਨਗੇ, ਫਲਾਨਾ ਕਰਨਗੇ। ਮੈਂ ਕਿਹਾ ਸਾਡੇ ਵਰਗੇ ਆ ਰਹੇ ਆ, ਇੱਥੇ ਵੀ ਜੱਫੀਆਂ ਪੈਣਗੇ। ਪਹਿਲਾਂ ਸਟੇਜ ਥੱਲੇ ਬਣਦੀ ਸੀ, ਕਹਿੰਦੇ ਮੁੱਖ ਮੰਤਰੀ ਭੱਜ ਕੇ ਲੋਕਾਂ ਨੂੰ ਮਿਲਣ ਲੱਗ ਜਾਂਦੇ। ਲੋਕਾਂ ਨੂੰ ਫਿਰ ਜਿਹੜੇ ਮਿਲਦੇ ਨਹੀਂ ਸੀ, ਬੈਠੇ ਵੀ ਕਿੱਥੇ ਆ? ਤਾੜੀ ਖੁੱਲ ਕੇ ਮਾਰੋ। ਏਦੂ ਪਰੇ ਕੁਛ ਨਹੀਂ। ਮੁੱਖ ਮੰਤਰੀ ਸਾਹਿਬ ਦੋ ਕੁ ਬੇਨਤੀਆਂ ਨੇ। ਇੱਕ ਤਾਂ ਸ਼ਿਕਾਰੀ ਕੁੱਤਿਆਂ ਦਾ ਮਾੜਾ ਜਿਹਾ ਕੰਮ ਰਹਿੰਦਾ ਵਾ, ਇੱਕ kabooterbazi ਦਾ ਬਸ ਨਾ ਹੀ ਆ। ਜਿੱਦਣੇ ਤੁਸੀਂ ਆਪਦੇ ਇੱਕ ਵਾਰੀ ਫੇਰ ਮਾਰ ਲਓ ਚੀਕਾ ਚੁੱਕਾ, ਬਸ ਮਾੜਾ ਜਿਹਾ ਹੀ ਆ। ਜਿੱਦਣੇ ਤੁਸੀਂ ਆਪਦੇ ਹੱਥਾਂ ਨਾਲ ਉਹ ਕਬੂਤਰ ਛੱਡਤਾ, ਬਸ ਫੇਰ ਪੰਜਾਬ ਦੀਆਂ ਇੰਨਾ ਪਿਆਰ ਕਰਦੇ ਆ ਤੁਹਾਨੂੰ। ਸਤਾਈ ਚ ਮੋਹਰਾਂ ਲਾਈ ਜਾਂਦੇ ਆ, ਇਹ ਮੋਹਰਾਂ ਸਤਾਈ ਦੀਆਂ। ਗੁਪਤ ਵੋਟਾਂ ਵਾਲੇ ਵੀ ਕਿਹੋ, ਕਿਉਂਕਿ ਅਸੀਂ ਕਬੂਤਰ ਕਬੂਤਰੀ ਕਿਸੇ ਨੂੰ ਦੇ ਵੀ ਦਿੰਨੇ ਆ, ਬਲਦ ਵੀ ਦੇ ਦਿੰਨੇ ਆ। ਉਹ ਸਰਕਾਰਾਂ ਨਾਲ ਕਈ ਦੂਜਿਆਂ ਨਾਲ ਫਿਰੀ ਜਾਂਦੇ ਆ, ਪਰ ਅੰਦਰੋਂ ਆਪਣੇ ਨਾਲ ਹੀ ਆ, ਅੰਦਰੋਂ ਆਪਣੇ ਨਾਲ ਹੀ ਆ, ਕਿਉਂਕਿ ਸਾਰੀ ਯੂਥ ਬੈਠਾ ਵਾ। ਸੋ ਥੋੜੀ ਜਿਹੀ ਗੱਲ ਹੋਰ ਆ ਸਰ, ਸਾਨੂੰ ਨਾ ਸਾਡੀਆਂ ਕਾਗਜ਼ ਪੱਤਰ ਬਲਦਾਂ ਵਾਲਿਆਂ ਦੇ ਘੱਟ ਹੁੰਦੇ ਆ, ਆਪਦੇ ਲਈ ਵਰਤਦੇ ਆ। ਮੋਟਰਸਾਈਕਲ ਕਬੂਤਰ ਲੈ ਜਾਂਦੇ ਆ, ਸ਼ਿਕਾਰੀ ਕੁੱਤੇ ਵੱਡੀਆਂ ਕਾਰਾਂ 'ਚ ਜਾਂਦੇ ਆ, ਏਸੀ ਲੱਗੇ ਹੁੰਦੇ ਆ, ਉਹਨਾਂ ਨੂੰ ਇੱਕ ਨੰਬਰ ਵੀ ਦਸ ਕਿਲੋਮੀਟਰ ਬਾਅਦ ਕਰਾਉਂਦੇ ਆ, ਜੇ ਨਾ ਕਰੇ ਇਕੱਠਾ ਦੋ ਨੰਬਰ ਹੀ ਕਰਾ ਲੈਂਦੇ ਆ, ਵੀ ਇੱਕ ਵੀ ਕਰ ਲਾ, ਦੋ ਵੀ ਕਰ ਲਾ, ਕਿਤੇ ਰੋਕ ਕੇ। ਐਵੇਂ ਜਿਵੇਂ ਬਲਦਾ ਉਹਨਾਂ ਨੂੰ ਰਾਹ 'ਚ ਕਿਤੇ ਰੋਕ ਲਈਦਾ। ਮਾੜਾ ਮੋਟਾ ਨਾ ਪ੍ਰਸ਼ਾਸਨ ਤੰਗ ਕਰਦਾ ਵਾ, ਬਹੁਤੇ ਤਾਂ ਕਰਦੇ ਨਹੀਂ, ਕਈਆਂ ਨੂੰ ਪਤਾ ਲੱਗ ਜਾਂਦਾ ਫਲਾਨੇ ਥਾਂ ਖੇਡ ਆ, ਜਿਹੜਾ ਥੋੜਾ ਮਾੜਾ ਮੋਟਾ ਵਾ ਹਜੇ ਤੁਹਾਡੀ ਨਿਗਾਹ ਤੋਂ ਪਰੇ ਆ ਉਹ। ਵੈਸੇ ਹੁਣ ਅਸੀਂ ਨਿਗਾਹ 'ਚ ਲਿਆ ਦਿੰਦੇ ਹਾਂ ਜਦੋਂ ਫੋਟੋ ਖਿੱਚ ਕੇ ਪਾਤੀ ਵੀ ਆ ਸਾਡੀ ਬਲਦਾਂ ਵਾਲੀ ਰੋਕ ਲਈ ਗੱਡੀ, ਮੁੱਖ ਮੰਤਰੀ ਦਾ ਕਿਹਾ। ਜੇ ਕੋਈ ਉਹਦੇ 'ਚ ਗੈਰ ਕਾਨੂੰਨੀ ਸਮਾਨ ਆ ਤਾਂ ਪੰਜ ਪਰਚੇ ਕਰ ਦੋ, ਪਰ ਸਾਡੇ ਕੋਲੇ ਹੈ ਨਹੀਂ। ਜੇ ਉਹਦੇ ਤੇ ਉਹਨਾਂ ਦੀ ਵੀ ਇੱਕ ਬੇਨਤੀ ਕਰਦੇ, ਪੰਨੂ ਸਾਹਿਬ ਨੇ ਕਿਹਾ, ਕਹਿੰਦਾ ਜਿਹੜਾ ਕੁਝ vicky ਕਰਦੇ ਕਰੀ ਜਾਣ ਦਿਆ ਕਰੋ, ਕੋਈ ਨਹੀਂ ਰੋਕਦਾ ਵਾ, ਕਿਉਂਕਿ ਸਤਾਈ 'ਚ ਵੀ ਆਪਾਂ ਹੀ ਆ। ਸੋ ਇਹ ਮੁੱਖ ਮੰਤਰੀ ਸਾਹਿਬ ਪਹਿਲਾਂ ਮੈਂ ਗੱਲ ਕਰਕੇ ਹਟਿਆ ਬਈ ਜਿੱਥੇ ਪੰਜਾਬ ਦੀ ਨੁਹਾਰ ਕਿੱਥੇ ਕਿੱਥੇ ਪਾਣੀ ਪਹੁੰਚ ਗਿਆ ਆਪ ਦੱਸਣਗੇ, ਕਿੱਥੇ ਤਾਂ ਲੋਕ ਸੁਪਨਾ ਲੈਂਦੇ ਸੀ। ਕੱਲ ਪਰਸੋਂ ਅਟਾਲਾ ਹਜੇ ਸਾਗ ਤੇ ਮੱਕੀ ਦੀ ਰੋਟੀ ਬਣਨ ਨਹੀਂ ਲੱਗੀ, ਨਹੀਂ ਮੰਜੇ ਤੇ ਬੈਠ ਕੇ ਉਹ ਵੀ ਖਾ ਲੈਣੀ ਸੀਗੀ।
ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਯੁੱਧ ਨਸ਼ਿਆਂ ਵਿਰੁੱਧ ਉਹ ਮੁਹਿੰਮ ਛੇੜੀ ਹੋਈ ਆ, ਹੋਰ ਜਿਹੜੇ ਸਰਕਾਰ ਦੇ ਜਿਹਨੇ ਕਦੇ ਕੋਈ ਗੱਲ ਨਾ ਛੇੜੀ ਹੋਵੇ, ਜੇ ਪੁਰਾਣੇ ਘਰ ਨੂੰ ਛੇੜ ਲਈਏ ਨਾ, ਫਿਰ ਕਈ ਬੰਦੇ ਕਹਿੰਦੇ ਆ ਵੀ ਸਾਰਾ ਢਾਹ ਕੇ ਹੀ ਬਣਾ ਲੈਂਦੇ ਯਾਰ, ਇਹਦੇ 'ਚ ਤਾਂ ਖੱਡਾਂ ਬਹੁਤ ਆ। ਹੁਣ ਪੁਰਾਣਾ ਘਰ ਛੇੜ ਲਿਆ, ਜਿਹਨਾਂ ਦੀਆਂ ਖੱਡਾਂ 'ਚ ਕੁਛ ਲੁਕੋਏ ਹੋਏ ਸੀ ਉਹ ਕਹਿੰਦੇ ਆ ਇੱਥੇ ਹੀ ਰੁਕ ਜਾਣ, ਇਹ ਕਹਿੰਦੇ ਸਾਰਾ ਪਲਾਸਟਰ ਸੰਗਮਰਮਰ ਦਾ ਕਰਕੇ ਪੰਜਾਬ ਨੂੰ ਪੰਜਾਬ ਵਰਗਾ ਬਣਾ ਦੂੰ। ਜਿਹੜੇ ਮੁੱਖ ਮੰਤਰੀ ਸਾਹਿਬ ਹੁਣ ਤੁਸੀਂ ਜਾਓਗੇ ਅੱਜ ਤੋਂ ਬਾਅਦ, ਪਹਿਲਾਂ ਵੀ ਤੁਹਾਨੂੰ ਲੋਕ ਪਿਆਰ ਕਰਦੇ ਆ, ਤੁਹਾਨੂੰ ਉੱਥੇ ਲੋਕ ਮਿਲਿਆ ਕਰਨਗੇ ਵੀ ਅਸੀਂ ਬਲਦਾਂ ਵਾਲੇ ਆ, ਅਸੀਂ ਕਬੂਤਰਾਂ ਵਾਲੇ ਆ, ਅਸੀਂ ਸ਼ਿਕਾਰੀ ਭਰਾ ਵਾਂ, ਘੋੜਿਆਂ ਵਾਲੇ ਸ਼ਾਇਦ ਉੱਥੇ ਪਹਿਲਾਂ ਹੀ ਬਹੁਤ ਆ, ਕਿਉਂਕਿ ਰਾਜੇ ਮਹਾਰਾਜਿਆਂ ਦੇ ਉਹ ਘੋੜੇ ਆ। ਮਿਲਾਂਗੇ ਬਾਈ ਜੀ ਉਸ ਧਰਤੀ ਤੇ ਵੀ, ਇੱਥੇ ਤਾਂ ਹੁਣ ਆਪਾਂ ਰੋਜ਼ ਮਿਲਦੇ ਰਹਿਣਾ ਵਾ। ਸੋ ਇੰਨੀਆਂ ਕੁ ਬੇਨਤੀਆਂ ਨੇ ਤੇ ਇੱਕ ਵਾਰੀ ਫੇਰ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਨੂੰ ਕੱਲੀ ਕੱਲੀ ਗੱਲ ਦਾ ਪਤਾ ਜਿਹੜੀ ਸ਼ਾਇਦ ਆਪਾਂ ਨੂੰ ਵੀ ਨਹੀਂ ਪਤਾ, ਕਿਉਂਕਿ ਇੱਥੋਂ ਹੀ ਇਹ ਸਟੇਜਾਂ ਤੋਂ ਇਹ ਪ੍ਰਮਾਤਮਾ ਦੀ ਕਿਰਪਾ ਵਾ, ਕਿਉਂਕਿ ਜਿਹੜੀਆਂ ਗੱਲਾਂ ਇਹ ਆਪਣੇ ਕਲਾਕਾਰੀ ਜੀਵਨ 'ਚ ਉਛਾਲਦੇ ਰਹੇ ਆ, ਪਰਮਾਤਮਾ ਨੇ ਉਹੀ ਮੌਕਾ ਦੇਤਾ ਵੀ ਹੁਣ ਇਹਨਾਂ ਨੂੰ ਸੁਧਾਰ ਵੀ। ਇਹ ਹੋਈ ਇੱਕ ਗੱਲ ਕਿ ਨਹੀਂ? ਕਿਤੇ ਸੁਪਨਾ ਵੀ ਨਹੀਂ ਸੀਗਾ ਬਈ ਸਤੌਜ ਪਿੰਡ ਦੇ ਮਾਸਟਰ ਜੀ ਦਾ ਬੇਟਾ ਮੁੱਖ ਮੰਤਰੀ ਬਣ ਜੂ, ਬਸ ਇਹੀ ਰਾਸ ਨਹੀਂ ਆਉਂਦਾ, ਪਿੰਡਾਂ 'ਚ ਕੋਈ ਹੋਰ ਬਣ ਜਾਵੇ। ਸੋ ਵੱਡਾ ਸਤਿਕਾਰ ਆ ਸਾਡੇ ਹਲਕੇ ਦੇ ਦਾਖੇ ਦੇ ਐਮਐਲਏ ਸਾਹਿਬ ਕੰਗ ਸਾਹਿਬ, ਵੱਡਾ ਸਰਦਾਰ ਮੁੰਡੀਆਂ ਸਾਹਿਬ। ਉਦਣ ਇੱਕ ਲੱਖ ਬੰਦੇ ਦਾ ਸਰ ਇਕੱਠ ਹੋਇਆ ਸੀ ਪਿੰਡ ਭਨੋੜਾਂ ਦੇ ਵਿੱਚ, ਮੁੰਡੀਆਂ ਸਾਹਿਬ ਆਏ ਸੀਗੇ। ਆਪਾਂ ਤਾਂ ਸਰ ਥੋਤੋਂ ਆ ਨਹੀਂ ਹੋਇਆ। ਮੁੰਡੀਆਂ ਸਾਹਿਬ ਕਹਿੰਦੇ ਕਹਿੰਦੇ vicky ਮੈਂ ਕੰਧ ਟੱਪੀ ਆ। ਮੈਂ ਕਿਹਾ ਜੇ ਜਵਾਨੀ 'ਚ ਮੁੱਖ ਮੰਤਰੀ ਸਾਹਿਬ ਨਾਲ ਰਹਿੰਦੇ ਸਭ ਕੁਛ ਹੀ ਟਪਾ ਲੈਂਦੇ, ਹੁਣ ਔਖੀ ਨਾ ਹੁੰਦੀ। ਇਹ ਕੰਧ ਟੱਪ ਕੇ ਗਏ ਆ। ਲਓ ਹੁਣ ਬਹੁਤਾ ਸਮਾਂ ਨਾ ਆਪਾਂ ਗੱਲਾਂ ਕਰਦੇ ਹੋਏ, ਆਵਾਜ਼ ਹਿੰਦੁਸਤਾਨ ਨਹੀਂ ਸੱਤ ਸਮੁੰਦਰੋਂ ਪਾਰ ਵੀ ਜਾਵੇ। ਸਾਡੇ ਪ੍ਰਧਾਨ ਜੀ ਆ ਜਸਵੀਰ ਬਿੱਟੂ ਕੂਮਕਲਾ, ਹੈਂਡੀਕੈਪ ਨੇ ਪਰ ਬਾਹਰਦਾਂ ਦੇ ਆਸ਼ਕਾ ਜੱਗੀ ਪੰਧੇਰ ਧੌਲ ਮਾਜਰਾ, ਸੋ ਗੁਰੀ ਜਸਪਾਲ ਬੰਗਰ ਚੇਅਰਮੈਨ ਜੀ, ਮੁੰਡਾ ਮਾਜਰੀ ਪਿੰਡ ਦਾ ਗਵਾਂਢੀ ਪਿੰਡ ਆ, ਅਮਰੀਕਾ ਤੋਂ ਸਪੈਸ਼ਲ ਤੁਹਾਡਾ ਧੰਨਵਾਦ ਕਰਨ ਆਇਆ। ਬੁੱਗਾ ਜੀ, ਦਿਲਪ੍ਰੀਤ ਜੀ, ਮੀਤਾ ਬਿਲਗਾ, ਬਾਹਰ ਜਨਰੇਟਰ ਹੈਪੀ ਮੁੰਡੀਆਂ, ਪਰਮ ਆਨੰਦਪੁਰ, ਜਿੱਥੇ ਸੁਲੱਖਣ ਸੋਢੀ, ਸ਼ੇਰਾ ਅਚਰਵਾਰ, ਕਮਲ ਹਮਾਂਜੂਪੁਰ, ਇਹ ਸਾਰੀ ਪੰਜਾਬ ਦੀ ਬਹੁਤ ਟੀਮ ਆ ਲੰਬੀ। ਹੁਣ ਤੁਸੀਂ ਆਉਂਦੇ ਰਹੋਗੇ। ਮੇਰੇ ਪਿੰਡ ਵੀ ਚਾਰ ਚਾਰ ਭੱਜਦੀਆਂ ਨੇ। ਕੰਗ ਸਾਹਿਬ ਨੂੰ ਥੋੜੀ ਜਿਹੀ ਗ੍ਰਾਂਟ ਦੇ ਦਿਓ, ਜਿੱਦਣ ਦੇ ਬੌਲਦ ਭੱਜਣ ਹਟੇ ਆ ਜਮਾਂ ਹੀ ਬੰਦ ਹੋ ਗਿਆ।
ਮੁੱਚੀ ਦਾ। ਸੋ ਗੁੱਜਰਵਾਲ ਜਦੋਂ ਆਉਂਗੇ ਐਤਕੀ ਆਪਾਂ khudiyan ਸਾਹਿਬ ਵੀ ਆਵਾਂਗੇ, ਮੁੰਡੀਆਂ ਸਾਹਿਬ ਹੈਗੇ, ਹੁਣ ਗ੍ਰਾਂਟ ਤਾਂ ਲੈ ਹੀ ਲਵਾਂਗੇ। ਤੇ ਜਿੱਥੇ ਚਾਰ ਚਾਰ ਗੱਡੀਆਂ ਭੱਜਦੀਆਂ ਨੇ, ਉਹ ਰੰਗਲਾ ਪੰਜਾਬ ਫੇਰ ਜਦੋਂ ਤੁਸੀਂ ਇਸ ਖੇਡ ਨੂੰ ਵੱਡੀ ਮਾਨਤਾ ਦਿੱਤੀ ਆ। ਸੋ ਕਬੂਤਰ ਵੀ ਉਡਾਵਾਂਗੇ, ਸ਼ਿਕਾਰੀ ਕੁੱਤੇ ਵੀ ਭਜਾਵਾਂਗੇ, ਗੁੱਲੀ ਡੰਡਾ ਵੀ ਖੇਡਾਂਗੇ। ਹੁਣ ਜਦੋਂ ਸਰ ਖੇਡਾਂ ਵਤਨ ਪੰਜਾਬ ਦੀਆਂ ਕਰਾਮੋ, ਮੌਸਮ ਠੰਡਾ ਆ ਜਾਣਾ ਵਾ। ਪੰਨੂ ਸਾਹਿਬ ਨੇ ਵੀ ਅਸੀਂ ਘੋੜੇ ਰਖਾਤੇ ਆ, ਕੁੱਤੇ ਵੀ ਦੋ ਇਹਨਾਂ ਨੂੰ ਦੇ ਦੇਣੇ ਆ ਬਈ ਜਿੱਥੇ, ਕਿਉਂਕਿ ਬਹੁਤ ਮਿਹਨਤ ਕੀਤੀ ਆ ਸਰ ਇਹਨਾਂ ਨੇ ਉੱਥੇ ਵੀ ਤੇ ਇੱਥੇ ਵੀ। ਫਿਰ ਜਦੋਂ ਸਿਆਲ ਦੀ ਰੁੱਤ ਆ, ਸ਼ਿਕਾਰੀ ਕੁੱਤੇ ਥੋੜੀ ਜਿਹੀ ਪ੍ਰੋਬਲਮ ਆ ਸਰ, ਉਹਦਾ ਵੀ ਹੱਲ ਕਰ ਦਿਓ। ਸੋ ਬਾਈ ਜੀ ਹੁਣ ਤਾੜੀਆਂ, ਬਹੁਤੀਆਂ ਗੱਲਾਂ ਨਾ ਕਰਦੇ ਹੋਏ, ਇੱਕ ਸਰ ਮੇਰੇ ਪਿੰਡ ਗੁੱਜਰਵਾਲ ਸਕੂਲ ਆ ਅਠਾਰਾਂ ਸੌ ਸਤਵੰਜਾ ਦਾ, ਉਹਦੇ 'ਚ ਮੁੱਖ ਮੰਤਰੀ ਸਾਹਿਬ ਜਸਟਿਸ ਗੁਰਨਾਮ ਸਿੰਘ ਵੀ ਪੜ੍ਹੇ ਆ। ਗੁੱਜਰਵਾਲ ਦੇ ਵਿੱਚ ਸਰਦਾਰ ਬੇਅੰਤ ਸਿੰਘ, ਉਹਨਾਂ ਦੀਆਂ ਦੋ ਭੈਣਾਂ ਸੀ, ਉਹ ਵੀ ਪੜ੍ਹੀਆਂ ਨੇ। ਉਹਦੇ 'ਚ ਸਰਦਾਰ ਕਰਤਾਰ ਸਿੰਘ ਸਰਾਭਾ ਵੀ ਪੜ੍ਹੇ ਆ। ਉਹਦੇ 'ਚ ਹਰਨਾਮ ਸਿੰਘ ਕਾਮਾਗਾਟਾ ਮਾਰੂ ਵੀ ਪੜ੍ਹੇ ਆ। ਅੱਜ ਉਹ ਅਠਾਰਾਂ ਸੌ ਸਤਵੰਜਾ ਦਾ ਉਹਨੂੰ ਡਿਸਕਲੇਅਰ ਕਰ ਲਿਆ, ਬੱਚੇ ਬਾਹਰ ਵੀ ਬਹਿੰਦੇ ਆ। ਕੁਛ ਅਸੀਂ ਥੋੜਾ ਬਹੁਤਾ ਬਣਾਇਆ, ਜੇ ਤੁਹਾਡੇ ਸਮਾਂ ਮਿਲੇ ਪੰਨੂ ਸਾਹਿਬ ਦੀ ਡਿਊਟੀ ਲਾ ਦਿਓ। ਸੋ ਜਾਂ ਉਹ ਉਹ ਜ਼ਰੂਰ ਕੰਗ ਸਾਹਿਬ ਬਹੁਤੇ ਸ਼ਰੀਫ ਆ ਜੀ, ਥੋੜੀ ਜਿਹੀ ਇਹਨਾਂ ਨੂੰ ਨਾਲ, ਇੰਨੇ ਸਾਊ ਬੰਦੇ ਆ ਇਹ। ਸੋ ਬੁਲਾਈਏ ਫਿਰ ਹੁਣ ਸਟੇਜ ਤੇ। ਇਨਕਲਾਬ, ਇਨਕਲਾਬ! ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਪੰਜਾਬ ਸਰਕਾਰ। ਜਿਨ੍ਹਾਂ ਦਾ ਹੱਥ ਕਿਤੇ ਨੱਕ ਨੁੱਕ ਚ ਪਾਇਆ ਹੋਇਆ, ਕੱਢ ਕੇ ਜਕਾਰਾ ਲਾ ਦਿਓ ਆਖਰੀ ਹੁਣ। ਜਿਹੜਾ ਮਾੜਾ ਮੋਟਾ ਕਿਸੇ ਦੇ ਖੱਬੇ ਸੱਜੇ ਮੂੰਹ 'ਚ ਵੀ ਆ, ਉਹ ਵੀ ਪਰੇ ਕਰ ਦਿਓ ਹੁਣ। ਵੈਸੇ ਤਾਂ ਹੈ ਨਹੀਂ ਪੰਜਾਬੀਆਂ, ਕਿਉਂਕਿ ਨਾ ਹੋਣ ਦਾ ਕਾਰਨ ਯੁੱਧ ਨਸ਼ਿਆਂ ਵਿਰੁੱਧ ਇਹ ਦੇ ਗਏ ਸੀ ਸਾਨੂੰ ਕੋਈ ਹੋਰ ਹੀ। ਇਨਕਲਾਬ! ਹਾਂ, ਹੁਣ ਸਵਾਦ ਆਇਆ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ। ਆ ਜੋ, ਮੇਰੀ ਵੀ ਟਿਕਟ ਗਾਹਾਂ ਵਾਲੀ ਪੱਕੀ ਹੋ ਗਈ ਆ। ਆਓ ਸਰ।